ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਨਵੀਂ ਕਹਾਣੀ ਲੈ ਕੇ ਆਏ ਆ, ਅਜ਼ਾਦੀ ਦਾ ਸੁਪਨਾ, ਬੇਅੰਤ ਬਰੀਵਾਲਾ ਦੀ ਕਲਮ, ਪੰਦਰਾਂ ਅਗਸਤ ਤੇ ਸਪੈਸ਼ਲ ਤੁਹਾਡੇ ਲਈ, ਜ਼ਰੂਰ ਸੁਣ ਕੇ ਦੇਖਿਓ। ਕੀ ਗੱਲ ਸ਼ੇਰਾ, ਸਕੂਲ ਨਹੀਂ ਜਾਣਾ? ਰਾਹ ਵਾਲੀ ਬੈਠਕ 'ਚ ਪਏ ਬਾਪੂ ਨੇ ਖੰਘਦਿਆਂ ਜਿਹਾ ਪੁੱਛਿਆ। ਨਹੀਂ ਬਾਪੂ, ਅੱਜ ਤਾਂ ਛੁੱਟੀ ਆ, ਮੈਂ ਬੜਾ ਹੁੱਬ ਕੇ ਦੱਸਿਆ। ਅੱਛਾ ਸ਼ੇਰਾ, ਫਿਰ ਤਾਂ ਮੌਜਾਂ ਲੱਗ ਗਈਆਂ। ਉਂਝ ਛੁੱਟੀ ਕਾਹਦੀ ਹੈ ਭਲਾ? ਅੱਜ ਕੋਈ ਐਤਵਾਰ ਤਾਂ ਲੱਗਦਾ ਨਹੀਂ। ਅੱਜ ਬਾਪੂ ਪੰਦਰਾਂ ਅਗਸਤ ਆ। ਉਹ ਕੀ ਹੁੰਦੀ ਹੈ ਭਲਾ? ਬਾਪੂ, ਉਦੋਂ ਆਪਣਾ ਦੇਸ਼ ਆਜ਼ਾਦ ਹੋਇਆ ਸੀ ਅੰਗਰੇਜ਼ਾਂ ਕੋਲੋਂ। ਰੌਲਿਆਂ ਦੀ ਗੱਲ ਕਰਦਾ? ਮੇਰਾ ਮਤਲਬ ਜਦੋਂ ਪਾਕਿਸਤਾਨ ਬਣਿਆ ਉਦੋਂ ਦੀ ਗੱਲ ਕਰਦਾ? ਹਾਂ ਬਾਪੂ, ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਦੀ। ਸੰਤਾਲੀ ਸ਼ਬਦ ਸੁਣਦਿਆਂ ਹੀ ਬਾਪੂ ਦੀਆਂ ਅੱਖਾਂ ਭਰ ਆਈਆਂ। ਫਿਰ ਮੋਢੇ ਰੱਖੇ ਸਾਫੇ ਨਾਲ ਅੱਖਾਂ ਪੂੰਝਦਾ ਬੋਲਿਆ, ਉਹਨਾਂ ਨੂੰ ਕਹਿ ਕਿ ਆਜ਼ਾਦੀ ਮਨਾ ਲੈਣ, ਆਪਾਂ ਤਾਂ ਪੰਜਾਬ ਦੀ ਬਰਸੀ ਮਨਾਵਾਂਗੇ। ਬਾਪੂ, ਬਰਸੀ? ਪਰ ਉਹ ਤਾਂ ਮਰਿਆਂ ਦੀ ਮਨਾਉਂਦੇ ਆ। ਜਿਉਂਦਿਆਂ ਛੱਡਿਆ ਵੀ ਕੀ ਸੀ ਪੁੱਤਰਾ ਉਹਨਾਂ? ਜਦੋਂ ਪੂਰਾ ਦੇਸ਼ ਆਜ਼ਾਦੀ ਮਨਾ ਰਿਹਾ ਸੀ, ਅਸੀਂ ਹੱਥਾਂ 'ਚ ਥਾਲੀਆਂ ਫੜੀ ਫਿਰੋਜ਼ਪੁਰ ਦੇ ਸ਼ਰਨਾਰਥੀ ਕੈਂਪ 'ਚ ਖਿਚੜੀ ਉਡੀਕ ਰਹੇ ਸੀ। ਚਾਰੇ ਪਾਸੇ ਲਾਸ਼ਾਂ ਦੇ ਢੇਰ ਲੱਗੇ ਦੇਖੇ ਅਸੀਂ। ਲਾਸ਼ਾਂ ਦੀਆਂ ਭਰੀਆਂ ਰੇਲ ਗੱਡੀਆਂ ਦੇਖੀਆਂ ਸੀ। ਆਜ਼ਾਦੀ? ਕਿਹੜੀ ਆਜ਼ਾਦੀ? ਆਜ਼ਾਦੀ ਦਾ ਸੁਪਨਾ ਤਾਂ ਅਸੀਂ ਵੀ ਵੇਖਿਆ ਸੀ, ਪਰ ਜੇ ਪਤਾ ਹੁੰਦਾ ਇਹ ਆਜ਼ਾਦੀ ਆ ਸਾਨੂੰ ਆਪਣੀ ਧਰਤੀ ਖੂਨ ਨਾਲ ਰੰਗ ਕੇ ਮਿਲਣੀ ਆ, ਤਾਂ ਅਸੀਂ ਆਜ਼ਾਦੀ ਦਾ ਸੁਪਨਾ ਵੇਖਣਾ ਹੀ ਨਹੀਂ ਸੀ। ਨਾਲੇ ਮਿਲਿਆ ਕੀ ਆਪਣੇ ਟੋਟੇ ਕਰਵਾ ਕੇ? ਸਾਨੂੰ ਤਾਂ ਆਜ਼ਾਦੀ ਦਾ ਮੂੰਹ ਵੇਖਣਾ ਵੀ ਨਸੀਬ ਨਹੀਂ ਹੋਇਆ ਅੱਜ ਤੱਕ। ਸੁਣਿਆ ਜਦੋਂ ਦੀ ਦੇਸ਼ 'ਚ ਆਈ ਐ, ਲਾਲ ਕਿਲ੍ਹੇ ਰਹਿੰਦੀ ਐ ਅਮੀਰਾਂ ਦੀ ਰਖੇਲ ਬਣ ਕੇ। ਪਰ ਸੁਪਨੇ ਤਾਂ ਆਜ਼ਾਦੀ ਦੇ ਅਸੀਂ ਵੀ ਦੇਖੇ ਸੀ। ਅਸੀਂ ਵੀ ਨਾਅਰੇ ਲਾਏ ਸੀ ਇਨਕਲਾਬ ਜਿੰਦਾਬਾਦ ਦੇ। ਅਸੀਂ ਵੀ ਅੰਗਰੇਜ਼ਾਂ ਨੂੰ ਕਿਹਾ ਸੀ, ਭਾਰਤ ਛੱਡੋ। ਬਾਪੂ ਨੇ ਇੰਨਾ ਕਹਿ ਆਪਣੀ ਕਹਾਣੀ ਦੱਸਣੀ ਸ਼ੁਰੂ ਕਰ ਦਿੱਤੀ। ਅਸੀਂ ਨਨਕਾਣਾ ਸਾਹਿਬ ਤੋਂ ਅੱਗੇ ਚੱਕ ਪੰਜ ਜੇਬੀ 'ਚ ਰਹਿੰਦੇ ਸੀ। ਇੱਕ ਸੌ ਸੱਠ ਕਿੱਲਿਆਂ ਦੇ ਮਾਲਕ ਸੀ। ਤੇਰੀ ਆਜ਼ਾਦੀ ਤੋਂ ਹਫ਼ਤਾ ਕੁ ਪਹਿਲਾਂ ਦੀ ਰਾਤ ਸੀ। ਅਸੀਂ ਗੱਡੇ 'ਤੇ ਸਮਾਨ ਰੱਖ ਆਖ਼ਰੀ ਵਾਰ ਘਰ ਦੇ ਬੂਹੇ ਬੰਦ ਕਰ ਜਿੰਦਰਾ ਮਾਰ ਦਿੱਤਾ। ਕਦੇ ਸੋਚਿਆ ਨਹੀਂ ਸੀ ਕਿ ਅੱਜ ਦੇ ਮਾਰੇ ਜਿੰਦਰੇ ਫੇਰ ਕਦੇ ਆ ਕੇ ਖੋਲ੍ਹਣੇ ਨਹੀਂ। ਅਸੀਂ ਲਾਹੌਰ ਸਟੇਸ਼ਨ 'ਤੇ ਪਹੁੰਚ ਗਏ। ਉੱਥੇ ਅੰਤਾਂ ਦੀ ਭੀੜ ਸੀ। ਮੇਰੇ ਇੱਕ ਹੱਥ ਵਿੱਚ ਤੇਰੇ ਪਿਓ ਦੀ ਪਿਓ ਦਾ ਹੱਥ ਸੀ ਤੇ ਤੇਰੀ ਭੂਆ ਦਾ ਤੇਰੀ ਭੂਆ ਨੂੰ ਮੈਂ ਗੋਦੀ ਚੁੱਕਿਆ ਹੋਇਆ ਸੀ ਤੇ ਤੇਰੀ ਦਾਦੀ ਕੋਲ ਇੱਕ ਗਠੜੀ ਹੁੰਦੀ ਸੀ, ਜਿਸ 'ਚ ਘਰ ਦਾ ਥੋੜ੍ਹਾ ਬਹੁਤਾ ਕੀਮਤੀ ਸਮਾਨ ਸੀ, ਕੋਲੇ ਨਾਲ ਚੱਲਣ ਵਾਲੀ। ਚੀਕਾਂ ਮਾਰਦੀ ਸਟੇਸ਼ਨ 'ਤੇ ਪਹੁੰਚ ਗਈ ਗੱਡੀ। ਸਾਰੇ ਉਦਾਸ ਹੋਏ ਵੀ ਸੀ। ਭੀੜ 'ਚ ਇੱਕ ਵਾਰ ਆਵਾਜ਼ ਗੂੰਜੀ ਕਿ ਹਿੰਦੁਸਤਾਨ ਤੋਂ ਜਿਹੜੀ ਰੇਲ ਗੱਡੀ ਆ ਕੱਲ੍ਹ ਰਾਵਲਪਿੰਡੀ, ਉਹ ਲਾਸ਼ਾਂ ਨਾਲ ਭਰੀ ਹੋਈ ਸੀ।
ਮੁਸਲਿਮ ਔਰਤਾਂ ਦੀਆਂ ਛਾਤੀਆਂ ਤੱਕ ਕੱਟੀਆਂ ਹੋਈਆਂ ਸਨ। ਇਸ ਗੂੰਜ ਨੇ ਸਟੇਸ਼ਨ 'ਤੇ ਬੈਠੀਆਂ ਸਵਾਰੀਆਂ ਦੀ ਉਦਾਸੀ ਨੂੰ ਡਰ 'ਚ ਬਦਲ ਦਿੱਤਾ। ਲੋਕ ਜਲਦੀ ਨਾਲ ਰੇਲ ਗੱਡੀ ਵੱਲ ਭੱਜੇ। ਹਰ ਇੱਕ ਨੂੰ ਆਪਣੀ ਜਾਨ ਦੀ ਫ਼ਿਕਰ ਸੀ। ਮੈਂ ਤੇਰੇ ਪਿਓ ਨੂੰ ਗੱਡੀ 'ਚ ਚੜ੍ਹਾ ਹਾਲੇ ਡੱਬੇ ਦੀ ਪਹਿਲੀ ਪੌੜੀ 'ਤੇ ਪੈਰ ਰੱਖਿਆ ਸੀ ਕਿ ਸਟੇਸ਼ਨ 'ਤੇ ਚੀਕ-ਚਿਹਾੜਾ ਮੱਚ ਗਿਆ। ਰਾਤ ਦਾ ਵਕਤ ਸੀ। ਸਿਰਫ਼ ਮਸ਼ਾਲਾਂ ਜਗਦੀਆਂ ਦਿਸ ਰਹੀਆਂ ਸੀ। ਵੱਢਾ-ਟੁੱਕੀ ਸ਼ੁਰੂ ਹੋ ਗਈ। ਬੇਸ਼ੱਕ ਕੁਝ ਪੁਲਿਸ ਕਰਮਚਾਰੀਆਂ ਵੱਲੋਂ ਦੰਗਾਕਾਰੀਆਂ ਨੂੰ ਭਜਾਉਣ ਲਈ ਹਵਾਈ ਫਾਇਰ ਕੀਤੇ ਬਹੁਤ ਹਵਾਈ ਫਾਇਰ ਕੀਤੇ ਜਾ ਰਹੇ ਸੀ, ਪਰ ਉਸ ਨਾਲ ਕੋਈ ਖ਼ਾਸ ਫ਼ਰਕ ਦੇਖਣ ਨੂੰ ਨਹੀਂ ਮਿਲਿਆ। ਸਾਡੇ ਦੇਖਦੇ-ਦੇਖਦੇ ਸਟੇਸ਼ਨ ਲਾਸ਼ਾਂ ਨਾਲ ਭਰ ਗਿਆ। ਧਰਤੀ ਲਾਲ ਹੋ ਗਈ। ਮੈਂ ਇੱਕ ਹੱਥ ਨਾਲ ਤੇਰੀ ਭੂਆ ਨੂੰ ਮੋਢੇ ਲਾਇਆ ਹੋਇਆ ਸੀ। ਤੇਰਾ ਪਿਓ ਡਰਿਆ ਹੋਇਆ ਮੇਰੀਆਂ ਲੱਤਾਂ ਨਾਲ ਚਿੰਬੜਿਆ ਖੜ੍ਹਿਆ ਸੀ, ਡਰਿਆ ਵਿਆ, ਸਹਿਮੀਆਂ ਅੱਖਾਂ ਨਾਲ ਬਾਹਰ ਦੇਖ ਰਿਹਾ ਸੀਗਾ। ਗੱਡੀ ਨੇ ਇੱਕ ਲੰਬੀ ਚੀਕ ਮਾਰੀ, ਪਰ ਇਹ ਚੀਕ ਭੀੜ ਦੇ ਰੌਲੇ ਵਿੱਚ ਹੀ ਕਿਧਰੇ ਦਮ ਤੋੜ ਗਈ। ਗੱਡੀ ਨੇ ਇੱਕ ਹਜੋਕਾ ਮਾਰ ਹੌਲੀ-ਹੌਲੀ ਚੱਲਣਾ ਸ਼ੁਰੂ ਕਰ ਦਿੱਤਾ। ਮੈਂ ਦੂਜੇ ਹੱਥ ਨਾਲ ਤੇਰੀ ਦਾਦੀ ਦਾ ਹੱਥ ਫੜ ਉਹਨੂੰ ਰੇਲ 'ਚ ਚੜ੍ਹਾਉਣ ਲੱਗਾ। ਮੈਂ ਇੱਕ ਹੱਥ ਨਾਲ ਤੇਰੀ ਭੂਆ ਨੂੰ ਮੋਢੇ ਲਾਇਆ ਹੋਇਆ ਸੀ, ਦੂਜੇ ਹੱਥ 'ਚ ਤੇਰੀ ਦਾਦੀ ਦਾ ਹੱਥ ਸੀ ਜੋ ਸਿਰ 'ਤੇ ਗਠੜੀ ਚੱਕੀ ਨਾਲ-ਨਾਲ ਭੱਜੀ ਜਾ ਰਹੀ ਸੀ। ਉਹਨੇ ਹਾਲੇ ਇੱਕ ਪੈਰ ਰੇਲ ਦੇ ਡੱਬੇ ਦੀ ਪੌੜੀ 'ਤੇ ਰੱਖਿਆ ਸੀ ਕਿ ਕਿਸੇ ਗੰਡਾਸੇ ਦਾ ਤੇਜ਼ ਵਾਰ ਹੋਇਆ। ਮੇਰੇ ਮੂੰਹ 'ਤੇ ਖ਼ੂਨ ਦੇ ਛਿੱਟੇ ਪੈ ਗਏ। ਤੇਰੀ ਦਾਦੀ ਦੀ ਕੱਟੀ ਹੋਈ ਬਾਂਹ ਮੇਰੇ ਹੱਥ 'ਚ ਸੀ। ਉਹ ਧੜੰਮ ਕਰਦੀ ਹੋਈ ਸਟੇਸ਼ਨ 'ਤੇ ਡਿੱਗ ਗਈ ਸੀ। ਉਹਦੇ ਹੱਥ 'ਚੋਂ ਲਹਿ ਕੇ ਡਿੱਗੇ ਕੜੇ ਦੀ ਆਵਾਜ਼ ਅੱਜ ਵੀ ਮੇਰੇ ਕੰਨਾਂ ਨੂੰ ਗੂੰਜਦੀ ਆ। ਦੱਸਦੇ-ਦੱਸਦੇ ਬਾਪੂ ਦੀ ਦੁੱਧ ਚਿੱਟੀ ਦਾੜ੍ਹੀ ਹੰਝੂਆਂ ਨਾਲ ਭਿੱਜ ਗਈ। ਮੈਂ ਪੱਥਰ ਬਣੇ ਨੇ ਪੁੱਛਿਆ, "ਫਿਰ ਬਾਪੂ?" ਫਿਰ ਸਾਨੂੰ ਅੰਗਰੇਜ਼ਾਂ ਵਾਲਿਆਂ ਬੱਸਾਂ 'ਚ ਭਰ ਕੇ ਫਿਰੋਜ਼ਪੁਰ ਦੇ ਸ਼ਰਨਾਰਥੀ ਕੈਂਪ 'ਚ ਲਿਜਾਇਆ ਗਿਆ। ਗਰਮੀ ਦਾ ਮਹੀਨਾ, ਅੰਤਾਂ ਦੀ ਗਰਮੀ, ਉੱਤੋਂ ਬੱਸਾਂ 'ਚ ਪੰਦਰਾਂ-ਪੰਦਰਾਂ ਬੰਦੇ ਭਰ ਦਿੱਤੇ ਗਏ। ਬੱਚੇ ਭੁੱਖੇ ਪਿਆਸੇ ਨਾਲ ਵਿਲਕ ਰਹੇ ਸੀ, ਭੁੱਖ ਪਿਆਸ ਨਾਲ। ਕੈਂਪ ਦਾ ਮਾਹੌਲ ਤਾਂ ਨਰਕ ਤੋਂ ਭੈੜਾ ਸੀ। ਖਾਣ ਦੇ ਨਾਂ 'ਤੇ ਨਾ ਮਾਤਰ ਖਿਚੜੀ ਮਿਲਦੀ ਸੀ। ਅਫ਼ਸਰ ਆਉਂਦੇ, ਸਾਡੇ ਤੋਂ ਹੋਏ ਨੁਕਸਾਨ ਦਾ ਵੇਰਵਾ ਲੈ ਕੇ ਚਲੇ ਜਾਂਦੇ। ਕੈਂਪਾਂ 'ਚ ਪੀੜਤ ਕੁੜੀਆਂ ਦੀਆਂ ਚੀਕਾਂ ਸੁਣਦੀਆਂ, ਜਿਨ੍ਹਾਂ ਦੀ ਪੱਤ ਦਸ-ਦਸ ਲੋਕਾਂ ਨੇ ਲੁੱਟੀ ਗਈ ਸੀ। ਇੱਕ ਚੌਦਾਂ ਕੁ ਸਾਲ ਦੀ ਕੁੜੀ ਤਾਂ ਮੇਰੀਆਂ ਅੱਖਾਂ ਸਾਹਮਣੇ ਦਮ ਤੋੜ ਗਈ ਸੀ, ਜਿਸ ਦੇ ਜਿਸਮ 'ਤੇ ਥਾਂ-ਥਾਂ ਦੰਦੀਆਂ ਦੇ ਨਿਸ਼ਾਨ ਸਨ, ਜਿਵੇਂ ਉਹਨੂੰ ਕੁੱਤਿਆਂ ਨੇ ਨੋਚਿਆ ਹੋਵੇ। ਵੈਸੇ ਕੁੱਤੇ ਹੀ ਸੀ ਉਸ ਮੌਕੇ ਦੇ, ਜੋ ਇਨਸਾਨ ਤੋਂ ਦਰਿੰਦਗੀ 'ਚ ਕੁੱਤਿਆਂ ਨੂੰ ਵੀ ਪਿੱਛੇ ਛੱਡ ਗਏ ਸੀ। ਕੈਂਪਾਂ 'ਚ ਬਿਮਾਰੀ ਫੈਲ ਗਈ ਸੀ। ਪੀਣ ਦਾ ਪਾਣੀ ਨੇੜੇ ਦੇ ਦਰਿਆ ਸਤਲੁਜ ਤੋਂ ਲਿਆਂਦਾ ਜਾਂਦਾ ਸੀ, ਜਿਸ ਵਿੱਚ ਖ਼ੂਨ ਰਲਿਆ ਹੁੰਦਾ ਸੀ। ਜਦੋਂ ਦੇਸ਼ ਅਜ਼ਾਦੀ ਮਨਾ ਰਿਹਾ ਸੀ, ਅਸੀਂ ਹੱਥਾਂ 'ਚ ਥਾਲੀਆਂ ਫੜੀ ਕੈਂਪ 'ਚ ਮਿਲਣ ਵਾਲੀ ਖਿਚੜੀ ਉਡੀਕ ਰਹੇ ਸੀ।
ਹੁਕਮਰਾਨ ਮਾਊਂਟਬੈਟਨ ਤੋਂ ਸੱਤਾ ਆਪਣੇ ਹੱਥ ਲੈ ਰਹੇ ਸੀ। ਅਸੀਂ ਹਾਲੇ ਵੀ ਉਡੀਕ 'ਚ ਬੈਠੇ ਸੀ, ਸ਼ਾਇਦ ਕੋਈ ਪਾਣੀ ਮਿਲ ਜਾਵੇ, ਦੋ ਬੂੰਦ ਤੇਹ ਨਾਲ ਗਲੇ ਸੁੱਕੇ ਪਏ ਸਨ। ਉਸ ਤੋਂ ਬਾਅਦ ਆਜ਼ਾਦੀ ਤਾਂ ਪੈਰਾਂ 'ਚ ਝਾਂਜਰਾਂ ਪਾ ਕੇ ਲਾਲ ਕਿਲ੍ਹੇ ਚਲੀ ਗਈ। ਅਸੀਂ ਕੈਂਪ 'ਚ ਬੈਠੇ ਰਹੇ। ਫਿਰ ਧੱਕੇ ਖਾ ਕੇ ਅੱਠ ਏਕੜ ਜ਼ਮੀਨ ਅਲਾਟ ਕਰ ਦਿੱਤੀ ਤੇ ਆਪਾਂ ਇਸ ਪਿੰਡ ਆ ਗਏ। ਪਰ ਸ਼ੇਰ ਬੱਗਿਆ, ਹਾਲੇ ਤੱਕ ਤੇਰੀ ਆਜ਼ਾਦੀ ਦਾ ਮੂੰਹ ਨਹੀਂ ਦੇਖਿਆ ਅਸੀਂ। ਮੇਰੇ ਮੂੰਹੋਂ ਨਿਕਲਿਆ, ਬਾਪੂ, ਉਹਨਾਂ ਨੂੰ ਮਨਾਉਣ ਦੇ ਆਜ਼ਾਦੀ, ਆਪਾਂ ਪੰਜਾਬ ਦੀ ਬਰਸੀ ਮਨਾਵਾਂਗੇ। ਮੈਂ ਸਕੂਲ ਜਾ ਕੇ ਉਸ ਦਿਨ ਪੰਦਰਾਂ ਅਗਸਤ ਦੇ ਥਾਂ 'ਤੇ ਕਵਿਤਾ ਬੋਲੀ ਸੀ। ਕਈਆਂ ਦੇ ਪਰਿਵਾਰ ਵਿਛੜ ਗਏ, ਇੱਜ਼ਤਾਂ ਲੁੱਟੀਆਂ ਭੈਣਾਂ ਦੀਆਂ, ਕਈ ਰਿਸ਼ਤੇਦਾਰ ਵਿਛੜ ਗਏ, ਮੁੜ ਨਾ ਲੱਭੇ ਪੂਰੀ ਜ਼ਿੰਦਗੀ ਉਹ, ਜੋ ਸੀ ਬਸ਼ੀਰੇ ਵਰਗੇ ਯਾਰ ਵਿਛੜ ਗਏ। ਸਾਨੂੰ ਵਿਖਾਊ ਕਦੇ ਉਸ ਆਜ਼ਾਦੀ ਦਾ ਮੂੰਹ, ਜਿਸ ਲਈ ਸਾਡੇ ਘਰ-ਬਾਰ ਵਿਛੜ ਗਏ, ਜਿਸ ਲਈ ਸਾਡੇ ਘਰ-ਬਾਰ ਵਿਛੜ ਗਏ। ਸਤਿ ਸ੍ਰੀ ਅਕਾਲ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਸਤਿ ਸ੍ਰੀ ਅਕਾਲ ਜੀ।